ਅੱਜ ਤੁਹਾਨੂੰ ਦਿਖਾਉਂਦੇ ਆ, ਆ ਚੈੱਕ ਕਰੋ, ਆਹ ਮਿੱਟੀ ਦਾ ਤੇਲ ਏ ਤੇ ਆ ਹੁਣ ਅੱਗ ਲਗਾਉਣ ਲੱਗਾ ਏ ਮਿਸਾਲ। ਅੱਜ ਤੁਹਾਨੂੰ ਦਿਖਾਉਂਦੇ ਮਿੱਟੀ ਦੇ ਤੇਲ ਨਾਲ ਚੱਲਣ ਵਾਲਾ ਪੱਖਾ। ਹਾਂਜੀ, ਪੱਖਾ, ਟੇਬਲ ਫੈਨ, ਦੁਨੀਆ ਦਾ ਪਹਿਲਾ ਪੱਖਾ ਜਿਹੜਾ ਲਾਈਟ ਤੋਂ ਪਹਿਲਾਂ ਟੇਬਲ ਫੈਨ ਚੱਲਦੇ ਹੁੰਦੇ ਸੀ।
ਹੁਣ ਬੋਲਿਆ, ਆਵਾਜ਼ ਆਈ।
ਹਾਂਜੀ, ਇਹ ਮਿੱਟੀ ਦੇ ਤੇਲ ਨਾਲ ਚੱਲੂਗਾ ਪੱਖਾ, ਦੇਖੀ ਜਾਇਓ। ਇਹਨੂੰ ਲਾ ਦਿੱਤਾ ਅੱਗ, ਇੱਧਰ ਦੇਖਿਓ, ਇਹਦੇ ਇਹਦੇ ਪਾ ਦਿੱਤਾ ਮਿੱਟੀ ਦਾ ਤੇਲ, ਇਹਨੂੰ ਅੱਗ ਲਗਾ ਦਿੱਤੀ। ਹੁਣ ਇੱਧਰ ਚੈੱਕ ਕਰੋ, ਆਹ ਇਹ ਫੈਨ, ਇੱਧਰ ਹੁਣ ਪੱਖਾ ਦੇਖਿਆ ਜੇ। ਹੁਣ ਪੱਖੇ ਦੇ ਆ ਉੱਤੇ ਇਹਨੂੰ ਰੱਖ ਦਿੱਤਾ। ਹੁਣ ਇੱਥੋਂ ਭਾਫ ਬਣੂਗੀ, ਭਾਫ ਇਹਨੂੰ ਇਹਨੂੰ ਰੱਖਣਗੇ ਫੈਨ ਦੇ ਨੀਚੇ, ਇਹਨੂੰ ਰੱਖਣਗੇ ਫੈਨ ਦੇ ਨੀਚੇ, ਦੇਖੀ ਜਾਓ। ਇਹਨੂੰ ਚੱਕ ਕੇ ਆਹ ਇੱਧਰ ਵੇਖੋ, ਆਹ ਇਹ ਫੈਨ, ਇਹਨੂੰ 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 ਨੀਚੇ ਰੱਖਣਗੇ ਫੈਨ ਦੇ। ਆ ਲਓ ਚੱਕੋ ਜੀ, ਇਹਨੂੰ ਭਾਫ ਜਾਊਗੀ ਅੱਗੇ, ਭਾਫ ਜਾਊਗੀ ਅੱਗੇ, ਉਹ ਜਿਹੜੇ ਪਿਸਟਨ ਚੱਲਣਗੇ ਤੇ ਇਹ ਪੱਖਾ ਚੱਲੂਗਾ। ਹਾਂਜੀ, ਇਹ ਫੈਨ ਚੱਲੂਗਾ ਤੇ ਇਹਦੀ ਜਿਹੜੀ ਜਿਹੜੀ ਭਾਫ ਹੈ ਉੱਪਰ ਉੱਪਰ ਐਂ ਦੀ ਧੂੰਆਂ ਨਿਕਲੂਗਾ। ਉਹ ਪਾਈਪ ਹੈ, ਪਾਈਪ ਨਾਲ ਧੂੰਆਂ ਨਿਕਲੇਗਾ ਉੱਪਰ, ਉੱਪਰ ਧੂੰਆਂ ਨਿਕਲੇਗਾ ਤੇ ਇੱਧਰੋਂ ਇਹ ਪੱਖਾ ਚੱਲੇਗਾ ਤੇ ਅੱਗੇ ਉਵੇਂ ਪਰ ਲੱਗੇ ਜਿਵੇਂ ਹੁਣ ਟੇਬਲ ਫੈਨ ਉਵੇਂ। ਇਹ ਸਾਨੂੰ ਪੁਰਾਣਾ ਪੱਖਾ ਹੈ, ਜਦੋਂ ਲਾਈਟ ਨਹੀਂ ਸੀ ਹੁੰਦੀ, ਲਾਈਟ ਤੋਂ ਪਹਿਲਾਂ। ਇਹ ਸੰਨ ਉੱਨੀ ਸੌ ਪੈਂਹਠ ਸੱਤਰ ਦਾ ਹੈ ਜੀ। ਹਾਂਜੀ, ਉੱਨੀ ਸੌ ਪੈਂਹਠ ਸੱਤਰ। ਐਂ ਫਰ ਚੱਲਣਗੇ ਤੇ ਆਹ ਜਿਹੜੀ ਪਾਈਪ ਲੱਗੀ ਹੋਈ, ਇਹ ਪਾਈਪ ਰਾਹੀਂ ਧੂੰਆਂ ਬਾਹਰ ਨਿਕਲੇਗਾ। ਹਾਂਜੀ, ਆਹ ਜੋ ਬੰਦ ਕਰ ਦਿੱਤਾ, ਥੱਲੇ ਅੱਗ ਲਾ ਦਿੱਤੀ ਤੇ ਜਿਵੇਂ ਜਿਵੇਂ ਭਾਫ ਅੱਗ ਤੇਜ਼ ਹੋਊਗੀ, ਉਵੇਂ ਉਵੇਂ ਇਹਦੇ ਫਰ ਤੇਜ਼ ਹੋਣਗੇ, ਇਹ ਹਵਾ ਦੇਈ ਜਾਊਗਾ, ਚੱਲੀ ਜਾਊਗਾ। ਤੇ ਇੱਕ ਵਾਰੀ ਭਰਦੇ ਸੀ, ਤਿੰਨ ਚਾਰ ਦਿਨ ਮਿੱਟੀ ਦੇ ਤੇਲ ਨਾਲ ਪੱਖਾ ਚੱਲਦਾ ਸੀ। ਆਹ ਦੇਖੋ, ਪਰ ਇਹ ਪੂਰਾ ਪੁਰਾਣਾ ਜਾਮ ਹੋਇਆ, ਵੈਸੇ ਚੱਲ ਚਾਲੂ ਕੰਡੀਸ਼ਨ ਹਾਲਤ ਵਿੱਚ ਵਧੀਆ ਚੱਲਦਾ ਹੈ। ਉੱਧਰ ਦੇਖੋ, ਇਹਦੇ ਨੀਚੇ ਲੱਗਦਾ।